ਸਰ, ਮੈਂ ਆਪਣੀ ਡਿਊਟੀ ਤੇ ਤੈਨਾਤ ਸੀ ਆਪਣੇ ਗੇਟ ਦੇ ਲਾਗੇ, ਉੱਥੇ ਪਰਚੀਆਂ ਕੱਟਦੇ ਆ ਮੈਂ ਆਪਣੇ ਸਾਈਕਲ ਸਟੈਂਡ ਤੇ। ਉੱਥੋਂ ਤਿੰਨ ਜਿਹੜੇ ਆ ਨਸ਼ੇੜੀ ਬੰਦੇ ਆਏ ਆ, ਨਸ਼ਾ ਕੀਤਾ ਉਹਨਾਂ ਨੇ। ਮੈਂ ਉਹਨਾਂ ਨੂੰ ਰੋਕਿਆ ਪੁੱਛ ਗਿੱਛ ਕਰਨ ਵਾਸਤੇ, ਤੁਸੀਂ ਕਿੱਧਰ ਜਾਣਾ ਹਾਂਜੀ, ਤੇ ਉਹਨਾਂ ਨੇ ਦੱਸ- ਦੱਸਿਆ ਉਹ ਅਹ, ਗਾ- ਗਾਲੀ ਗਲੋਚ ਦੇ ਲਾਪੇ ਗੱਲ ਪਏ, ਉਲਟਾ ਬੋਲਣ ਲੱਗ ਪਏ ਉਹ। ਹਾਂਜੀ ਹਾਂਜੀ, ਤੇ ਉਹ ਗਾਲੀ ਗਲੋਚ ਕੱਢਣ ਲੱਗ ਪਏ, ਗਾਲੀ ਗਲੋਚ ਤੋਂ ਬਾਅਦ ਫੜਨ ਲੱਗੇ। ਮੈਂ ਉਹਨਾਂ ਨੂੰ ਬਾਹਰ ਕੱਢਣ ਲੱਗਿਆ, ਮੈਂ ਬਾਹਰ ਚਲੋ, ਬਾਹਰ ਨਿਕਲੋ। ਉਹ ਸਿਗਰਟ ਸਿਗਰਟ ਲੱਗ ਪਏ ਪੀਣ ਸਰ। ਉਹ ਸਿ- ਉਹ ਉਹ ਸਿਗਰਟ ਲੱਗ ਪਏ ਪੀਣ, ਫੂਕਾਂ ਵਾਲੇ ਪੰਪ ਮੇਰੇ ਲਾਗੇ ਮਾਰ। ਮੈਂ ਕਿਹਾ ਤੂੰ ਗੇਟ ਤੋਂ ਬਾਹਰ ਚੱਲ। ਉਹਨਾਂ ਨੇ ਉਹਨਾਂ ਨੇ ਮੇਰੇ ਡੰਡਾ ਆਹ, ਮੇਰੇ ਹੱਥੋਂ ਖੋਹ ਕੇ ਤੇ ਮੇਰੇ ਮਾਰਨਾ ਸ਼ੁਰੂ ਕਰਤਾ। ਹਾਂਜੀ, ਤੇ ਮੇਰੀ ਬਾਲਟੀ ਵਰਦੀ ਹੁੰਦੀ ਨਾ ਉਹਨਾਂ ਨੇ, ਅਹ, ਪਾੜੀ ਹੈ ਸਰ।
ਉਸ ਤਰ੍ਹਾਂ
ਕਿਸ ਚੀਜ਼ ਨਾਲ ਤੁਹਾਡੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਮ- ਮੇਰੇ ਮੁੱਕੇ ਮਾਰੇ ਆ ਤੇ ਧੌਣ ਤੇ, ਤਿੰਨ ਜਣੇ ਸੀ ਸਰ। ਮੈਂ ਧੋਕੇ ਉਹ ਸਿਰ 'ਚ ਮੁੱਕੇ ਮਾਰਿਆ, ਮੈਂ ਧੌਣ ਤੇ ਮਾਰਿਆ। ਹਾਂਜੀ, ਮੈਂ ਆਹ ਬਾ- ਬਾਕੀਆਂ ਨੇ ਮਾਰਿਆ।
ਤੇ ਮੁੰਡੇ
ਤੇ ਤੇ ਚਲੋ ਤੇ ਤੇ ਮੈਂ ਮੇਰੀ ਇਕੱਲੀ ਦੀ ਡਿਊਟੀ ਹੁੰਦੀ ਮੁਲਾਜ਼ਮ ਦੀ ਰਾਤ ਦੀ, ਇੱਕ ਮੁਲਾਜ਼ਮ ਨਾਲ ਤੇ ਦੋ ਮੁਲਾਜ਼ਮ ਲਾਉਣੇ ਚਾਹੀਦੇ ਆ ਰਾਤ।
ਤੁਸੀਂ ਆਪਣੇ ਅਧਿਕਾਰੀਆਂ ਨੂੰ ਇਸ ਦੀ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਅਹ ਮੈਂ ਪਰਚਾ ਰਜਿਸਟਰ ਕਰਾਤਾ ਜੀ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਮੈਂ ਕਹਿੰਦਾ ਵੀ ਮੇਰੇ ਨਾਲ ਇੱਕ ਮੁਲਾਜ਼ਮ ਹੋਰ ਡਿਊਟੀ ਲੱਗਾ ਜਾਏ, ਦੋ ਮੁਲਾਜ਼ਮ ਹੋਣ ਸਰ ਤੇ ਦੋ ਮੁਲਾਜ਼ਮ ਹਾਂਜੀ।
ਤੇ ਮੁ- ਮੁੰਡੇ ਫੜੇ ਗਏ ਆ?
ਹਾਂਜੀ, ਇੱਥੇ ਸਰ ਇੱਥੇ ਮੁੰਡਾ ਸਰ ਇੱਕ ਇੱਕ ਫੜਿਆ ਗਿਆ ਆਪਣੇ ਸਾਡਾ ਇੰਚਾਰਜ ਜਿਹੜਾ ਗੁਲਸ਼ਨ ਕੁਮਾਰ, ਉਹਨਾਂ ਉਹਨਾਂ ਕੋਲ ਮੁੰਡਾ ਅਹ, ਚੁੱਕ ਲਿਆਂਦਾ, ਉਹ ਥਾਣੇ ਬੰਦ ਕਰਤਾ ਤੇ ਉਹ ਪਰਚਾ ਅੱਗੇ ਦੇਣੀ।
ਕੱਲ੍ਹ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਸਿਵਲ ਹਸਪੀਟਲ ਵਿਖੇ ਤੈਨਾਤ Police ਮੁਲਾਜ਼ਮ ਸ਼੍ਰੀ ਸੁਰਿੰਦਰ ਕੁਮਾਰ ਜੀ ਏਐਸਆਈ ਨਾਲ ਕੀ ਦੋ ਤਿੰਨ ਬੰਦਿਆਂ ਨੇ ਸ਼ਰਾਬ ਪੀ ਕੇ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਨਾਲ ਗਾਲੀ ਗਲੋਚ ਵੀ ਕੀਤਾ ਹੈਗਾ ਹੈ। ਤੇ ਜਿਹੜੇ ਸੁਰਿੰਦਰ ਕੁਮਾਰ ਏਐਸਆਈ ਜੀ ਹੈਗੇ ਆ, ਸਾਡੇ ਕੋਲ ਐਡਮਿਟਡ ਹੈਗੇ ਆ। ਅਸੀਂ ਇਹਨਾਂ ਦਾ ਪਰਚਾ ਕਰਕੇ police ਨੂੰ ਫਾਰਵਰਡ ਕਰ ਦਿੱਤਾ ਹੈਗਾ ਤੇ ਜੋ ਵੀ ਇਹਨਾਂ ਦਾ ਬਣਦਾ ਇਲਾਜ ਹੈਗਾ ਹੈ, ਸਿਵਲ ਹਸਪੀਟਲ ਵਿਖੇ ਕੀਤਾ ਜਾਏ।
ਸਰ, ਜਿਹੜਾ ਆਰੋਪੀ ਸੀਗਾ ਉਹਨੂੰ ਫੜਿਆ ਗਿਆ?
ਇਹ ਇਹ ਤਾਂ ਮੈਨੂੰ ਪਤਾ ਨਹੀਂ, ਇਹ police ਨੂੰ ਪਤਾ ਹੋਏਗਾ, ਇਹਦੇ ਵਿੱਚ ਮੇਰੇ ਕੋਈ। ਕੱਲ੍ਹ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਸਿਵਲ ਹਸਪੀਟਲ ਵਿਖੇ ਤੈਨਾਤ Police ਮੁਲਾਜ਼ਮ ਸ਼੍ਰੀ ਸੁਰਿੰਦਰ ਕੁਮਾਰ ਜੀ ਏਐਸਆਈ ਨਾਲ ਕੀ ਦੋ ਤਿੰਨ ਬੰਦਿਆਂ ਨੇ ਸ਼ਰਾਬ ਪੀ ਕੇ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਨਾਲ ਗਾਲੀ ਗਲੋਚ ਵੀ ਕੀਤਾ ਹੈਗਾ ਹੈ। ਤੇ ਜਿਹੜੇ ਸੁਰਿੰਦਰ ਕੁਮਾਰ ਏਐਸਆਈ ਜੀ ਹੈਗੇ ਆ, ਸਾਡੇ ਕੋਲ ਐਡਮਿਟਡ ਹੈਗੇ ਆ। ਅਸੀਂ ਇਹਨਾਂ ਦਾ ਪਰਚਾ ਕਰਕੇ police ਨੂੰ ਫਾਰਵਰਡ ਕਰ ਦਿੱਤਾ ਹੈਗਾ ਤੇ ਜੋ ਵੀ ਇਹਨਾਂ ਦਾ ਬਣਦਾ ਇਲਾਜ ਹੈਗਾ ਹੈ, ਸਿਵਲ ਹਸਪੀਟਲ ਵਿਖੇ ਕੀਤਾ ਜਾਏ।
ਸਰ, ਜਿਹੜਾ ਆਰੋਪੀ ਸੀਗਾ ਉਹਨੂੰ ਫੜਿਆ ਗਿਆ?
ਇਹ ਇਹ ਤਾਂ ਮੈਨੂੰ ਪਤਾ ਨਹੀਂ, ਇਹ police ਨੂੰ ਪਤਾ ਹੋਏਗਾ, ਇਹਦੇ ਵਿੱਚ ਮੇਰੇ ਕੋਈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।